ਸਥਾਨਕ ਪਿੰਡ ਭਬਾਤ ਵਿਖੇ ਸ਼ਿਵ ਕਾਵੜ ਸੇਵਾ ਸੰਘ ਦੁਆਰਾ ਇੱਕ ਸ਼ਾਮ ਭੋਲੇ ਕੇ ਨਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਨੀ ਮਿੱਤਲ, ਸੁਸ਼ਮਾ ਸ਼ਰਮਾ ਅਤੇ ਸਮਾਣਾ ਬ੍ਰਦਰਜ਼ ਨੇ ਆਪਣੇ ਭਜਨਾਂ ਰਾਹੀਂ ਲੋਕਾਂ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਇਸ ਤੋਂ ਇਲਾਵਾ ਸੋਨੂ ਸੇਠੀ ਨੇ ਵੀ ਖੂਬ ਰੰਗ ਬੰਨ੍ਹਿਆ। ਇਸ ਮੌਕੇ ਹਲਕਾ ਵਿਧਾਇਕ, ਸਾਬਕਾ ਹਲਕਾ ਵਿਧਾਇਕ ਐਨ ਕੇ ਸ਼ਰਮਾ, ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਭਾਜਪਾ ਤੋਂ ਮੁਕੇਸ਼ ਗਾਂਧੀ, ਟੋਨੀ ਰਾਣਾ ਅਤੇ ਸਮਾਜ ਸੇਵੀ ਸੁਖਦੇਵ ਚੌਧਰੀ ਤੋਂ ਇਲਾਵਾ ਹਜ਼ਾਰਾਂ ਲੋਕ ਭੋਲੇ ਦੇ ਦਰਸ਼ਨ ਕਰਨ ਮੌਕੇ ਪਹੁੰਚੇ। ਮਨੋਜ ਸ਼ਰਮਾ ਨੇ ਦੱਸਿਆ ਕਿ ਉਨੱਤੀ ਤਰੀਕ ਨੂੰ ਕੇਦਾਰਨਾਥ ਵਿਖੇ ਸ਼ਿਵ ਕਾਵੜ ਸੰਘ ਦੁਆਰਾ ਪਹਿਲਾ ਲੰਗਰ ਲਗਾਇਆ ਜਾ ਰਿਹਾ, ਜੋ ਕਿ ਇੱਕ ਮਹੀਨੇ ਤੱਕ ਅਟੁੱਟ ਚਲਾਇਆ ਜਾਵੇਗਾ ਤੇ ਦਾਨੀ ਸੱਜਣ ਜੋ ਵੀ ਕੋਈ ਦਾਨ ਕਰਨਾ ਚਾਹੁੰਦਾ ਹੈ, ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ ਚਾਹੁੰਦਾ ਹੈ, ਉਹਨਾਂ ਨਾਲ ਸੰਪਰਕ ਕਰ ਸਕਦਾ ਹੈ।
ਨੇ ਸਿੱਧੀਆਂ ਪਾਈਆਂ, ਬਾਲਕ ਨਾਥ ਕਹਾਇਆ ਰਤਨ ਇਹਨੂੰ ਜੋਗੀ ਰੱਖਣਾ।
ਸ਼ਿਵ ਕਾਵੜ ਸੇਵਾ ਸੰਘ। ਸੋ ਮੈਂ ਵੀ ਇਹਨਾਂ ਦੇ ਨਾਲ ਜੁੜਿਆ ਹੋਇਆ ਜੀ। ਔਰ ਇੱਕ ਜੂਨ ਨੂੰ ਕੇਦਾਰਨਾਥ ਘੱਟ ਤੋਂ ਘੱਟ ਇੱਕ ਮਹੀਨਾ ਉੱਥੇ ਲੰਗਰ ਚੱਲੇਗਾ, ਔਰ ਜੋ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ। ਸਾਡੇ ਵਿਜ ਸਾਹਿਬ ਯੰਗਸਟਰ ਕਲੱਬ ਮੋਹਾਲੀ ਤੋਂ ਇਹ ਵੀ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਲੰਗਰ ਕਾ ਜਾਣਾ ਆਪਣਾ ਉਨੱਤੀ ਤਰੀਕ ਨੂੰ। ਪੱਥਰ ਜੋ ਚੋਟ ਸਹਿ ਨਾ ਸਕੇ ਉਹ ਕੰਕਰ ਬਣ ਗਏ, ਪੱਥਰ ਜੋ ਚੋਟ ਸਹਿ ਗਏ ਉਹ ਸ਼ੰਕਰ ਬਣ ਗਏ। ਸੋ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਭੋਲੇਨਾਥ ਦੀ ਜਦੋਂ ਕਿਰਪਾ ਹੁੰਦੀ ਹੈ ਨਾ, ਬਸ ਉਹ ਫਿਰ ਕਿ ਨਹੀਂ ਜੀ ਤਾਂਡਵ ਆਪਣੇ ਤਰੀਕੇ ਨਾਲ ਹੀ ਕਰਦੇ ਨੇ। ਕਹਿੰਦਾ ਸਾਈਆਂ ਦੇ ਵੀ ਜਾਣੇ ਆ, ਗੁਸਾਈਆਂ ਦੇ ਵੀ ਜਾਣੇ ਆ, ਮੁਹੰਮਦਨਾਂ ਦੇ ਜਾਣੇ ਆ, ਈਸਾਈਆਂ ਦੇ ਵੀ ਜਾਣੇ ਆ, ਬਾਬਿਆਂ ਦੇ ਜਾਣੇ ਆ ਤੇ ਮਾਈਆਂ ਦੇ ਵੀ ਜਾਣੇ ਆ, ਥੋੜੇ ਜਿਹੇ ਝੱਲੇ ਆ, ਸ਼ੁਦਾਈਆਂ ਦੇ ਵੀ ਜਾਣੇ ਆ। ਜਿਹਦੀ ਹਉਮੈ ਵੱਡੀ ਆ ਤੇ ਵੱਡੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਲੋਕੀ ਕਹਿੰਦੇ ਠੱਗੀ ਐ ਤੇ ਠੱਗੀ ਰਹਿਣ ਦੇ। ਚਿੱਤ ਨੂੰ ਨਾ ਵਹਿਮਾਂ ਵਿੱਚ ਪਾਇਆ ਕਰ ਸੋਹਣਿਆ, ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ ਸੋਹਣਿਆ। ਭੱਜੀ ਫਿਰੇ ਦੁਨੀਆ ਤੇ ਭੱਜੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ, ਉਹ ਬੋਲੋ, ਸਾਡੀ ਜਿੱਥੇ ਲੱਗੀ ਐ।
ਫਤਿਹ ਵਿੱਚ ਰਹਿੰਦੇ ਆ, ਫਤੂਰ ਵਿੱਚ ਰਹਿੰਦੇ ਆ, ਯਾਰ ਦੇ ਨਸ਼ੇ ਦੇ ਵਿੱਚ ਚੂਰ ਚੂਰ ਰਹਿੰਦੇ ਆ, ਨਿੱਤ ਦੇ ਸ਼ਰਾਬੀਆਂ ਸਰੂਰ ਵਿੱਚ ਰਹਿੰਦੇ ਆ, ਥੋੜੇ ਜਿਹੇ ਝੱਲੇ ਆ ਗਰੂਰ ਵਿੱਚ ਰਹਿੰਦੇ ਆ। ਜਿਹਨੇ ਪੀਣੀ ਛੱਡੀ ਐ ਵੇ ਛੱਡੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ, ਉਹ ਬੋਲੋ ਖੁੱਲ ਕੇ, ਸਾਡੀ ਜਿੱਥੇ ਲੱਗੀ ਐ। ਮਰ ਜਾਣੇ ਮਾਨਾ ਵੇਖ ਖੁਦ ਨੂੰ ਟਟੋਲ ਕੇ, ਕੀ ਲੈਣਾ ਦੁਨੀਆ ਦੇ ਬੋਦੜੇ ਫਰੋਲ ਕੇ। ਭੱਜੀ ਫਿਰੇ ਦੁਨੀਆ ਤੇ ਭੱਜੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ।
ਓਮ ਸਾਵੜ ਕੇ ਕਾਵੜ ਸੇਵਾ ਸੰਘ, ਓਮ ਕਾਵੜ ਸੇਵਾ ਸੰਘ,
ਓਮ ਕਾਵੜ ਸੇਵਾ ਸੰਘ,
ਉਹ ਵੀ ਲੈ ਜਾ ਰਹੇ ਆ, ਲੰਗਰ ਲੈ ਕੇ ਜਾ ਰਹੇ ਆ ਕੇਦਾਰ।
ਉਹ ਵੀ ਲੰਗਰ ਲੈ ਕੇ ਜਾ ਰਹੇ ਨੇ ਕੇਦਾਰਨਾਥ 'ਚ।
ਸਾਨੂੰ ਉਹਨਾਂ ਨੇ ਇਕਵੰਜਾ ਹਜ਼ਾਰ ਰੁਪਏ ਦਿੱਤੇ।
ਔਰ ਉਹਨਾਂ ਨੇ ਸਾਨੂੰ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਭੇਂਟ ਕੀਤੀ। ਇੱਕ ਵਾਰੀ ਜ਼ੋਰਦਾਰ ਤਾਲੀਆਂ ਜੀ। ਉਹ ਤਾੜੀਆਂ ਥੋੜੀਆਂ ਜਿਹੀ ਖੁੱਲ ਕੇ ਮਾਰਿਆ ਕਰੋ। ਜਿੱਥੇ ਦੇ ਤੁਸੀਂ ਵਸਨੀਕ ਹੋ, ਸ਼ਹਿਰ ਦਾ ਨਾਮ ਹੈ ਜ਼ੀਰਕਪੁਰ। ਔਰ ਜ਼ੀਰਕਪੁਰ ਪਹਿਲਾਂ ਛੋਟਾ ਜਿਹਾ ਹੁੰਦਾ ਸੀਗਾ, ਔਰ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਚਰਚਾ ਇਹ ਹੈ ਕਿ ਜਿੰਨੀ ਤਰੱਕੀ ਔਰ ਜਿੰਨੀਆਂ ਮਹਿੰਗੀਆਂ ਜ਼ਮੀਨਾਂ ਇਸ ਇਲਾਕੇ ਦੇ ਵਿੱਚ ਹੋ ਰਹੀਆਂ ਨੇ, ਉਹ ਕਿਤੇ ਵੀ ਨਹੀਂ ਹੋ ਰਹੀਆਂ। ਉਹ ਤੁਹਾਡੇ ਵਾਸਤੇ ਖੁਸ਼ ਨਸੀਬੀ ਹੈ।
ਜੋਗੀਆ ਵੇ ਜੋਗੀਆ, ਜੋਗੀਆ ਵੇ ਜੋਗੀਆ, ਜੋਗੀਆ ਜੋਗੀਆ। ਮੇਰੇ ਸਰਕਾਰ ਸਾਡੇ ਅਜੀਤ ਬਾਬਾ ਜੀ, ਬਾਬਾ ਬਾਲਕ ਨਾਥ ਜੀ ਦੇ ਨਾਮ ਬੜੇ ਖੂਬਸੂਰਤ ਨਜ਼ਰਾਨਾ ਆਪਣੇ ਬੱਚਿਆਂ ਲਈ। ਜੋਗੀਆ ਵੇ ਜੋਗੀਆ, ਜੋਗੀਆ ਵੇ ਜੋਗੀਆ, ਜੋਗੀਆ ਵੇ ਜੋਗੀਆ, ਜੋਗੀਆ। ਜੱਟ ਜੋਗੀ ਨੇ ਸਿੱਧੀਆਂ ਪਾਈਆਂ, ਜੱਟ ਜੋਗੀ ਨੇ ਸਿੱਧੀਆਂ।